ਦੋਸਤੋ, ਅੱਜ ਤੁਹਾਨੂੰ ਬਹੁਤ ਵੱਡੀ ਜਾਣਕਾਰੀ ਦੇਣ ਲੱਗੇ ਹਾਂ, ਖਾਸ ਕਰ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਰੇਲ ਦੇ ਵਿੱਚ ਯਾਤਰਾ ਕਰਨੀ ਹੈ। ਤੁਹਾਨੂੰ ਦੱਸ ਦਈਏ ਕਿ ਰਾਜਪੁਰੇ ਦੇ ਵਿੱਚ ਕੱਲ੍ਹ ਤੋਂ 12 ਵਜੇ ਸ਼ੰਭੂ ਰੇਲਵੇ ਸਟੇਸ਼ਨ ਦੇ ਕੋਲ ਕਿਸਾਨਾਂ ਨੇ ਰੇਲ ਟਰੈਕ ਜਾਮ ਕਰਨ ਦਾ ਜਿਹੜਾ ਫੈਸਲਾ ਲਿਆ ਹੈ, ਐਲਾਨ ਕੀਤਾ ਹੈ ਅਣਮਿੱਥੇ ਸਮੇਂ ਲਈ। ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਦੇ ਦਈਏ ਵੀ ਕਿਸ ਤਰੀਕੇ ਦੀ ਗੱਲ ਹੈ। ਤੁਹਾਨੂੰ ਪਤਾ ਹੀ ਹੈ ਕਿ ਪਿਛਲੀ 13 ਫਰਵਰੀ ਤੋਂ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲਾਇਆ ਹੋਇਆ ਹੈ, ਉਹਦੇ ਵਿੱਚ ਕੁਝ ਕਿਸਾਨ ਜਿਹੜੇ ਹੈਗੇ ਉਹ ਜ਼ਖਮੀ ਹੋ ਗਏ ਸਨ। ਕੁਝ ਕਿਸਾਨਾਂ ਨੂੰ ਪ੍ਰਸ਼ਾਸਨ ਨੇ ਆਪਣੀ ਹਿਰਾਸਤ ਵਿੱਚ ਲਿਆ ਹੋਇਆ ਹੈ, ਜਿਹਦੇ ਵਿੱਚ ਕਈ ਇਹਨਾਂ ਦੇ ਕਿਸਾਨ ਆਗੂ ਵੀ ਹਨ। ਉਹਨਾਂ ਕਿਸਾਨਾਂ ਦੇ ਹਿਰਾਸਤ ਦੀ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਬਾਰ-ਬਾਰ ਜਿਹੜਾ ਹੈਗਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਵੀ ਸਾਡੇ ਕਿਸਾਨਾਂ ਨੂੰ ਛੋੜਿਆ ਜਾਵੇ। ਪਿਛਲੀ 9 ਅਪ੍ਰੈਲ ਨੂੰ ਵੀ ਇਹੀ ਮੀਟਿੰਗ ਹੋਈ ਸੀ ਪ੍ਰਸ਼ਾਸਨ ਦੇ ਨਾਲ ਕਿਸਾਨ ਜਥੇਬੰਦੀਆਂ ਦੀ। ਉਦੋਂ ਵੀ ਇਹਨਾਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਜਿਹੜਾ ਹੈ 9 ਤਰੀਕ ਨੂੰ ਦੁਪਹਿਰ ਨੂੰ 12 ਵਜੇ ਸ਼ੰਭੂ ਰੇਲਵੇ ਸਟੇਸ਼ਨ ਤੇ ਅਸੀਂ ਜਿਹੜਾ ਹੈ ਰੇਲਵੇ ਟਰੈਕ ਜਾਮ ਕਰ ਦਾਂਗੇ, ਜਿਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਵਿੱਚ ਆਇਆ ਸੀ ਔਰ ਉਹਨਾਂ ਨੇ 16 ਤਰੀਕ ਦਾ, 16 ਅਪ੍ਰੈਲ ਦਾ ਜਿਹੜਾ ਟਾਈਮ ਜਿਹੜਾ ਮੰਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਸੀਂ ਕਿਸਾਨਾਂ ਨੂੰ ਜਿਹੜੇ ਉੱਥੇ ਸਾਡੀ ਹਿਰਾਸਤ ਵਿੱਚ ਹੈਗੇ 16 ਅਪ੍ਰੈਲ ਤੱਕ ਛੋੜ ਦਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ 16 ਅਪ੍ਰੈਲ ਹੈਗੀ, 16 ਅਪ੍ਰੈਲ ਤੱਕ ਹਾਲੇ ਤੱਕ ਜਿਹੜਾ ਹੈ ਸਰਕਾਰ ਨੇ ਕਿਸੇ ਵੀ ਕਿਸਾਨ ਨੂੰ ਜਿਹੜੇ ਹਿਰਾਸਤ ਵਿੱਚ ਲਏ ਹੋਏ ਸੀ ਜਾਂ ਜਿਹੜੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣ ਦੀ ਜਿਹੜੇ ਪ੍ਰਸ਼ਾਸਨ ਲਿਆ ਹੋਇਆ ਸੀ, ਜਿਹੜੇ ਛੁਡਾਉਣ ਦੀ ਗੱਲ ਕਰ ਰਹੇ ਸੀ ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਹਾਲੇ ਤੱਕ ਜਿਹੜਾ ਹੈ ਸਰਕਾਰ ਨੇ ਨਹੀਂ ਛੋੜਿਆ। ਉਸ ਕਰਕੇ ਅੱਜ ਸ਼ਾਮ ਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਅੱਜ ਰਾਤ ਤੱਕ ਜੇ ਸਰਕਾਰ 12 ਵਜੇ ਤੱਕ ਰਾਤ ਨੂੰ ਜਾਂ ਸਵੇਰ ਤੱਕ ਜਿਹੜਾ ਹੈ ਕਿਸਾਨ ਜਥੇਬੰਦੀਆਂ ਦੇ ਨੇਤਾ ਜਿਹੜੇ ਇਹਨਾਂ ਨੇ ਹਿਰਾਸਤ ਵਿੱਚ ਲਏ ਹੋਏ ਆ, ਉਹਨਾਂ ਨੂੰ ਨਹੀਂ ਛੱਡਦੀ, ਤਾਂ ਅਸੀਂ ਜਿਹੜਾ ਹੈ 17 ਤਰੀਕ ਨੂੰ ਦੁਪਹਿਰ 12 ਵਜੇ ਸ਼ੰਭੂ ਰੇਲਵੇ ਸਟੇਸ਼ਨ ਜਿਹੜਾ ਹੈਗਾ ਉਹ ਉੱਥੇ ਰੇਲਵੇ ਟਰੈਕ ਪੂਰੀ ਤਰ੍ਹਾਂ ਜਾਮ ਕਰ ਦਿਆਂਗੇ। ਔਰ ਇਹ ਜਾਮ ਕੱਲਾ ਕੋਈ 2-4 ਘੰਟੇ ਵਾਸਤੇ ਨਹੀਂ, ਇਹ ਅਣਮਿੱਥੇ ਸਮੇਂ ਲਈ ਹੋਏਗਾ। ਤੁਹਾਨੂੰ ਇਸ ਕਰਕੇ ਸੂਚਨਾ ਦੇ ਰਿਹਾ ਵੀ ਕਈ ਸਾਡੇ ਭਰਾਵਾਂ ਨੇ, ਬਜ਼ੁਰਗਾਂ ਨੇ, ਮਾਤਾ ਨੇ, ਭੈਣਾਂ ਨੇ ਅਗਰ ਕਿਤੇ ਬਾਹਰ ਜਾਣਾ ਹੋਵੇ ਤਾਂ ਉਹ ਇਹ ਧਿਆਨ ਕਰ ਲੈਣ ਕਿ ਕੱਲ੍ਹ ਦੁਪਹਿਰੇ 12 ਵਜੇ ਇਹ ਪਹਿਲੇ ਇੱਕ ਕਿਸਮ ਚੈੱਕ ਕਰ ਲੈਣ ਕਿ ਹੋ ਸਕਦਾ ਹੈ ਕਿ ਕਿਸਾਨਾਂ ਦੇ ਵਿੱਚ ਔਰ ਸਰਕਾਰ ਦੇ ਵਿੱਚ ਜਿਹੜੀ ਹੈ ਸਹਿਮਤੀ ਬਣ ਜੇ ਤੇ ਉਹ ਕਿਸਾਨਾਂ ਨੂੰ ਜਿਹੜੇ ਹਿਰਾਸਤ ਤੇ ਲਏ ਹੋਏ ਛੱਡ ਦੇਣ, ਤੇ ਜਿਸ ਤੋਂ ਬਾਅਦ ਇਹ ਹੋ ਸਕਦਾ ਹੈ ਕਿ ਇਹ ਜਿਹੜਾ ਧਰਨਾ ਜਾਂ ਇਹ ਰੇਲਵੇ ਟਰੈਕ ਦਾ ਜਿਹੜਾ ਕਿਸਾਨਾਂ ਦਾ ਫੈਸਲਾ ਹੈ, ਉਹ ਮੁਅੱਤਲ ਵੀ ਹੋ ਸਕਦਾ ਹੈ। ਲੇਕਿਨ ਹਾਲੇ ਤੱਕ ਜੋ ਸਾਡੇ ਕੋਲ ਖਬਰ ਆਈ ਹੈ ਵੀ ਕਿਸਾਨ ਜਥੇਬੰਦੀਆਂ ਨੇ ਐਲਾਨ ਕਰਤਾ ਹੈ ਵੀ ਜਦ ਤੱਕ ਸਾਡੇ ਕਿਸਾਨਾਂ ਨੂੰ ਜਿਹੜੇ ਪ੍ਰਸ਼ਾਸਨ ਜਿਹੜਾ ਰਿਹਾਅ ਨਹੀਂ ਕਰਦਾ, ਤਦ ਤੱਕ ਜਿਹੜਾ ਹੈ ਸਾਡਾ ਜਿਹੜਾ ਕੱਲ੍ਹ ਦੁਪਹਿਰੇ 12 ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਜਿਹੜਾ ਹੈਗਾ ਧਰਨਾ ਰੇਲਵੇ ਟਰੈਕ ਤੇ ਜਾਮ ਰਹੇਗਾ। ਪੂਰੀ ਤਰ੍ਹਾਂ ਰੇਲਵੇ ਟਰੈਕ ਬੰਦ ਰਹਿਣਗੇ। ਕੋਈ ਵੀ ਰੇਲਵੇ ਟਰੈਕ ਤੋਂ ਰਾਜਪੁਰਾ, ਅੰਬਾਲਾ ਔਰ ਰਾਜਪੁਰਾ ਤੋਂ ਰਸਤੇ ਪੰਜਾਬ ਦੇ ਵਿੱਚ ਗੱਡੀ ਜਿਹੜੀ ਹੈ ਉਹ ਅੰਦਰ ਪੰਜਾਬ ਦੇ ਵਿੱਚ ਇੰਟਰ ਨਹੀਂ ਕਰੇਗੀ। ਜਿਹੜੇ ਵੀ ਸਾਡੇ ਭਰਾ, ਭੈਣ, ਭਾਈ, ਬਜ਼ੁਰਗ ਜਿਹੜੇ ਨਾਲ ਰਸਤਾ ਜਿਹੜਾ ਇਸ ਰਸਤੇ ਤੇ ਕਿਤੇ ਆਉਣ ਜਾਣ ਦਾ ਅਗਰ ਪ੍ਰੋਗਰਾਮ ਬਣਾਇਆ ਹੋਇਆ ਹੈ, ਉਹ ਆਪਣਾ ਟਾਈਮ ਟੇਬਲ ਦੇਖ ਲੈਣ, ਵਿਚਾਰ ਕਰ ਲੈਣ, ਕਿਉਂਕਿ ਸ਼ੰਭੂ ਬਾਰਡਰ ਆਪਾਂ ਦੇਖਦੇ ਹਾਂ ਪਹਿਲੇ ਹੀ ਬੰਦ ਹੈ, ਤਾਂ ਰੇਲਵੇ ਦੇ ਉੱਤੇ ਵੀ ਇਹ ਅਸਰ ਪੈਣ ਲੱਗਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਜਾਣ ਤੋਂ ਪਹਿਲੇ, ਰੇਲ ਗੱਡੀ ਫੜਨ ਤੋਂ ਪਹਿਲੇ, ਆਉਣ ਜਾਣ ਤੋਂ ਪਹਿਲੇ ਰੇਲਵੇ ਦਾ ਜਿਹੜਾ ਸਮਾਂ ਹੈਗਾ ਜਾਂ ਖਾਸ ਕਰ ਕਿਸਾਨ ਜਥੇਬੰਦੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ, ਉਹ ਜਾਣੂ ਕਰ ਲੈਣ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਧੰਨਵਾਦ ਜੀ ਬਹੁਤ ਬਹੁਤ।